ਸਾਰਾ ਮਹੀਨਾ ਬੰਦਾ ਕੰਮ ਕਰਦਾ, ਅਫਸਰਾਂ ਦੀਆਂ ਝਿੜਕਾਂ ਵੀ ਸੁਣਦਾ, ਫਿਰ ਲੋਕ ਜਿਹੜੇ ਆ ਉਹ ਵੀ ਸ਼ਿਕਾਇਤ ਕਰਦੇ ਆ ਵੀ ਸਾਡਾ ਕੰਮ ਨਹੀਂ ਕੀਤਾ, ਤੁਸੀਂ ਉਹਦਾ ਕੰਮ ਪਹਿਲ ਦੇ ਆਧਾਰ ਤੇ ਕਰਤਾ, ਸਾਨੂੰ ਗੇੜੇ ਮਾਰਦਿਆਂ ਨੂੰ ਚਿਰ ਹੋ ਗਿਆ, ਤੁਸੀਂ ਸਾਡਾ ਕੰਮ ਨਹੀਂ ਕਰਦੇ। ਬੰਦੇ ਦੇ ਉੱਤੇ ਕਿੰਨਾ ਪ੍ਰੈਸ਼ਰ ਹੁੰਦਾ ਤੇ ਆਖਰਕਾਰ ਉਹਨੂੰ ਆਸ ਉਮੀਦ ਕੀ ਹੁੰਦੀ ਹੈ ਕਿ ਜਦੋਂ ਸਾਰਾ ਮਹੀਨਾ ਅਸੀਂ ਕੰਮ ਕਰ ਲਿਆ ਤੇ ਹੁਣ ਸਾਨੂੰ ਤਨਖਾਹ ਮਿਲ ਜਾਣੀ ਆ। ਪਰ ਜਦੋਂ ਆਪਣੀ ਤਨਖਾਹ ਰਿਲੀਜ਼ ਕਰਾਉਣ ਵਾਸਤੇ, ਭਾਵ ਕਿ ਆਪਣੀ ਤਨਖਾਹ ਲੈਣ ਵਾਸਤੇ ਉਹਦਾ ਉਤਲਾ ਅਫਸਰ, ਉਹਦਾ ਸੀਨੀਅਰ ਅਫਸਰ ਉਹਨੂੰ ਕਵੇ ਵੀ ਪਹਿਲਾਂ ਮੈਨੂੰ ਮੇਰੇ ਬਣਦੇ ਪੈਸੇ ਦੇ ਦਿਓ, ਫਿਰ ਤੁਹਾਡੀ ਤਨਖਾਹ ਰਿਲੀਜ਼ ਕਰਾਂਗੇ, ਤਾਂ ਉਸ ਬੰਦੇ ਦੇ ਉੱਤੇ, ਮਨ ਦੇ ਉੱਤੇ, ਦਿਲ ਦੇ ਉੱਤੇ ਕੀ ਬੀਤਦੀ ਹੈ, ਇਹਦਾ ਅੰਦਾਜ਼ਾ ਤੁਸੀਂ ਆਪ ਲਗਾ ਲਓ। ਲੁਧਿਆਣਾ ਦੀ ਪੱਖੋਵਾਲ ਬਲਾਕ ਦੇ ਵਿੱਚ ਬੀਡੀਪੀਓ ਗੁਰਮੁਖ ਸਿੰਘ ਨੇ ਕੁਝ ਅਜਿਹਾ ਹੀ ਕੀਤਾ। ਪੰਚਾਇਤ ਸੈਕਟਰੀਆਂ ਦੀ ਤਨਖਾਹ ਜਿਹੜੀ ਆ ਉਹ ਇਹਨਾਂ ਨੇ ਦਿੱਤੀ ਨਹੀਂ ਸੀਗੀ। ਪੰਚਾਇਤ ਸੈਕਟਰੀ ਬਾਰ-ਬਾਰ ਬੀਡੀਪੀਓ ਕੋਲ ਗੇੜੇ ਮਾਰ ਰਹੇ ਸੀਗੇ ਕਿ ਸਰਦਾਰ ਸਾਹਿਬ, ਸਾਡੀ ਤਨਖਾਹ ਤੇ ਪਾ ਦਿਓ, ਸਾਨੂੰ ਕਿੰਨਾ ਚਿਰ ਹੋ ਗਿਆ ਲਾਰਾ ਲਾਉਂਦਿਆਂ ਨੂੰ, ਤੁਸੀਂ ਲਾਰਾ ਲਾ ਰਹੇ ਹੋ ਸਾਨੂੰ, ਸਾਡੀ ਤਨਖਾਹ ਕਿਉਂ ਨਹੀਂ ਦਿੰਦੇ? ਤੇ ਇਹ ਬੀਡੀਪੀਓ ਸਾਹਿਬ ਕਹਿੰਦੇ ਵੀ ਤੁਸੀਂ ਮੈਨੂੰ ਰੁਪਈਆ ਪੈਂਤੀ ਹਜ਼ਾਰ ਦਿਓਗੇ ਤੇ ਫੇਰ ਮੈਂ ਤੁਹਾਨੂੰ ਜਿਹੜਾ ਵਾ ਤੁਹਾਡੀ ਤਨਖਾਹ ਤੁਹਾਡੇ ਖਾਤਿਆਂ 'ਚ ਪਵਾ ਦਿਆਂਗਾ। ਇਹਨਾਂ ਨੇ ਕਿਹਾ ਵੀ ਇਹ ਬਹੁਤ ਵੱਡੀ ਰਕਮ ਹੈਗੀ ਆ, ਅਸੀਂ ਇੰਨੇ ਪੈਸੇ ਕਿੱਥੋਂ ਇਕੱਠੇ ਕਰਕੇ ਦਿਆਂਗੇ? ਇਹ ਪੰਜ ਛੇ ਜਣੇ ਸੀਗੇ ਪੰਚਾਇਤ ਸੈਕਟਰੀ ਜਿਨ੍ਹਾਂ ਨੇ ਆਪਣੀ ਤਨਖਾਹ ਲੈਣੀ ਸੀ। ਇਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਕੋਲੋਂ ਦਸ ਕੁ ਹਜ਼ਾਰ ਰੁਪਈਆ ਲੈ ਲਓ ਤੇ ਸਾਡੀ ਤਨਖਾਹ ਜਿਹੜੀ ਆ ਰਿਲੀਜ਼ ਕਰ ਦਿਓ। ਪਰ ਬੀਡੀਪੀਓ ਸਾਹਿਬ ਕਹਿੰਦੇ ਨਾ ਨਾ ਨਾ, ਪੈਂਤੀ ਹਜ਼ਾਰ ਤੋਂ ਇੱਕ ਰੁਪਈਆ ਘੱਟ ਨਹੀਂ ਲੈਣਾ। ਬੜੇ ਪਰੇਸ਼ਾਨ ਹੋਏ ਸਾਰੇ ਜਾਣੇ। ਆਖਰਕਾਰ ਇਹਨਾਂ ਨੇ ਕੀ ਕੀਤਾ, ਪੰਜ ਪੰਜ ਹਜ਼ਾਰ ਰੁਪਈਏ ਇਕੱਠੇ ਕੀਤੇ, ਤੀਹ ਕੁ ਹਜ਼ਾਰ ਰੁਪਈਆ ਇਹਨਾਂ ਨੇ ਇਕੱਠਾ ਕਰ ਲਿਆ। ਇਸੇ ਦੌਰਾਨ ਇਹਨਾਂ ਨੇ ਇੱਕ ਹੋਰ ਅਫਸਰ ਦੇ ਨਾਲ ਗੱਲ ਕੀਤੀ, ਪਰਮਜੀਤ ਸਿੰਘ ਉਹਨਾਂ ਦਾ ਨਾਂ ਹੈ। ਉਹਨੇ ਵੀ ਕਿਹਾ ਵੀ ਯਾਰ ਇਹ ਕਿੱਦਾਂ ਦਾ ਅਸੂਲ ਹੋ ਗਿਆ, ਇਹ ਕਿੱਦਾਂ ਦਾ ਨਿਜ਼ਾਮ ਹੋ ਗਿਆ ਵੀ ਤੁਸੀਂ ਸਾਰਾ ਮਹੀਨਾ ਕੰਮ ਕੀਤਾ ਤੇ ਹੁਣ ਜਿਹੜਾ ਤੁਹਾਡਾ ਅਫਸਰ ਆ ਉਹ ਤੁਹਾਡੇ ਕੋਲੋਂ ਪੈਸੇ ਮੰਗ ਰਿਹਾ। ਉਹਨਾਂ ਕਿਹਾ ਵੀ ਆਪਾਂ ਇਹਦੇ ਬਾਰੇ ਇਹਦੀ ਕੰਪਲੇਂਟ ਜਿਹੜਾ ਵਿਜੀਲੈਂਸ ਨੂੰ ਕਰਦੇ ਆ, ਉਹ ਆਪੇ ਹੀ ਇਸ ਜਿਹੜਾ ਕੇਸ ਨੂੰ ਹੱਲ ਕਰਨਗੇ, ਨਜਿੱਠਣਗੇ। ਜਦੋਂ ਬਾਰਾਂ ਤਰੀਕ ਨੂੰ ਇਹਨਾਂ ਨੇ ਤੀਹ ਹਜ਼ਾਰ ਰੁਪਈਆ ਲੈ ਕੇ ਗੁਰਮੁਖ ਸਿੰਘ ਤੱਕ ਪਹੁੰਚ ਕੀਤੀ ਤੇ ਗੁਰਮੁਖ ਸਿੰਘ ਹੋਣੀ ਤਾਂ ਤਿਆਰ ਬੈਠੇ ਸੀ, ਕਹਿੰਦੇ ਇੱਧਰੋਂ ਤੁਸੀਂ ਪੈਸੇ ਫੜਾਓ ਤੇ ਨਾਲ ਹੀ ਮੈਂ ਤੁਹਾਡੀ ਜਿਹੜੀ ਤਨਖਾਹ ਵਾ ਉਹ ਤੁਹਾਡੇ ਖਾਤਿਆਂ 'ਚ ਪਾ ਦੇਣੀ ਆ। ਜਦੋਂ ਹੀ ਇਹ ਉੱਥੇ ਪਹੁੰਚੇ ਤੇ ਇਹਨਾਂ ਨੇ ਪਹਿਲਾਂ ਹੀ ਵਿਜੀਲੈਂਸ ਬਿਊਰੋ ਨੂੰ ਇਹ ਇਹਦੀ ਇਤਲਾਹ ਦੇ ਦਿੱਤੀ ਸੀ, ਇਹਦੇ ਬਾਰੇ ਸਾਰੀ ਕਹਾਣੀ ਜਿਹੜੀ ਆ ਦੱਸ ਦਿੱਤੀ ਸੀ। ਤੀਹ ਹਜ਼ਾਰ ਰੁਪਈਏ ਰਿਸ਼ਵਤ ਦੇ ਨਾਲ ਰੰਗੇ ਹੱਥੀਂ ਗੁਰਮੁਖ ਸਿੰਘ ਜਿਹੜੇ ਬੀਡੀਪੀਓ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਉਹਨਾਂ ਨੂੰ ਜਿਹੜਾ ਅਰੈਸਟ ਕਰ ਲਿਆ ਤੇ ਹੁਣ ਅਗਲੀ ਕਾਰਵਾਈ ਜਿਹੜੀ ਆ ਉਹਨਾਂ ਦੇ ਖਿਲਾਫ ਸ਼ੁਰੂ ਕਰ ਦਿੱਤੀ ਹੈ। ਪਰ ਸਵਾਲ ਇਹੀ ਖੜਾ ਹੁੰਦਾ ਵੀ ਇਹ ਜਿਹੜੀ ਕਰਪਸ਼ਨ ਆ ਇਹ ਇੱਕ ਨਸੂਰ ਬਣ ਚੁੱਕੀ ਆ, ਇਹ ਜਿਹੜੀ ਰਿਸ਼ਵਤ ਆ ਇੱਕ ਨਸੂਰ ਬਣ ਚੁੱਕੀ ਆ। ਪਹਿਲਾਂ ਤਾਂ ਇਹ ਲੋਕਾਂ ਕੋਲੋਂ ਲੈਂਦੇ ਸੀਗੇ ਵੀ ਜੇ ਕੋਈ ਬੰਦਾ ਕੰਮ ਕਰਾਉਣ ਜਾਂਦਾ ਸੀਗਾ ਉਹਦੇ ਕੋਲੋਂ ਪੈਸੇ ਲੈਂਦੇ ਸੀ, ਤੇ ਹੁਣ ਇਹਨਾਂ ਨੇ ਕੀ ਕੀਤਾ, ਆਪਣੇ ਘਰ 'ਚ ਹੀ ਡਾਕਾ ਮਾਰਨਾ ਸ਼ੁਰੂ ਕਰ ਦਿੱਤਾ ਵੀ ਆਪਣੇ ਮੁਲਾਜ਼ਮਾਂ ਨੂੰ ਕਹਿੰਦੇ ਆ ਵੀ ਜੇ ਤੁਸੀਂ ਤਨਖਾਹ ਲੈਣੀ ਹੈ ਤੇ ਸਾਨੂੰ ਸਾਡਾ ਬਣਦਾ ਹੱਕ ਦੇ ਦਿਓ। ਇਹ ਵੈਸੇ ਦੇਖੋ ਗੱਲ ਤੁਰਦੀ ਤੁਰਦੀ ਰਿਸ਼ਵਤ ਦੀ ਕਿੱਥੇ ਤੱਕ ਪਹੁੰਚ ਗਈ ਆ ਵੀ ਲੋਕਾਂ ਨੂੰ ਛੱਡ ਕੇ, ਯਾਨੀ ਕਿ ਜਿਹੜੇ ਲੋਕ ਇਹਨਾਂ ਕੋਲ ਕੰਮ ਕਰਾਉਣ ਆਉਂਦੇ ਪਹਿਲਾਂ ਤੇ ਉਹੀ ਦੁਖੀ ਹੁੰਦੇ ਆ, ਉਹਨਾਂ ਨੂੰ ਵੀ ਦੋ ਚਾਰ ਸੌ, ਪੰਜ ਸੌ, ਪੰਜ ਹਜ਼ਾਰ, ਦਸ ਹਜ਼ਾਰ ਪੂਜਣਾ ਪੈਂਦਾ, ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦਾ ਹੁਣ ਢਿੱਡ ਨਹੀਂ ਭਰਦਾ, ਮਨ ਨਹੀਂ ਭਰਦਾ, ਤੇ ਇਹ ਕਹਿੰਦੇ ਵੀ ਹੁਣ ਆਪਣੇ ਮੁਲਾਜ਼ਮ ਜਿਹੜੇ ਸਾਡੇ ਆਪਣੇ ਮਤਹਿਤ ਆ, ਜਿਹੜੇ ਸਾਡੇ ਅੰਡਰ ਕੰਮ ਕਰਦੇ ਆ, ਉਹਨਾਂ ਕੋਲੋਂ ਕਿਉਂ ਨਾ ਪੈਸੇ ਲਏ ਜਾਣ? ਇਸੇ ਦੇ ਚੱਲਦਿਆਂ ਇਹ ਜਿਹੜਾ ਗੁਰਮੁਖ ਸਿੰਘ ਜਿਹੜੇ ਬੀਡੀਪੀਓ ਸੀਗੇ, ਹੁਣ ਤੇ ਫਿਲਹਾਲ ਇਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਸ਼ਾਇਦ ਇਹ ਸਸਪੈਂਡ ਹੋ ਚੁੱਕੇ ਹੋਣਗੇ। ਇਹਨਾਂ ਨੂੰ ਤੀਹ ਹਜ਼ਾਰ ਦੀ ਰਿਸ਼ਵਤ ਦੇ ਨਾਲ ਗ੍ਰਿਫਤਾਰ ਕੀਤਾ ਤੇ ਆਦਤ ਇਹਨਾਂ ਨੂੰ ਰਿਸ਼ਵਤ ਲੈਣ ਦੀ ਪਈ ਹੋਈ ਸੀ। ਇਸੇ ਕਰਕੇ ਹੁਣ ਇਹ ਲੋਕਾਂ ਤੋਂ ਤੁਰਦੇ ਤੁਰਦੇ ਆਪਣੇ ਘਰ ਦੇ ਵਿੱਚ ਪਹੁੰਚ ਕੇ, ਜਿੱਥੇ ਇਹਨਾਂ ਨੇ ਆਪਣੇ ਹੀ ਪੰਚਾਇਤ ਸੈਕਟਰੀਆਂ ਨੂੰ ਕਿਹਾ ਵੀ ਜੇ ਤੁਸੀਂ ਤਨਖਾਹ ਮੇਰੇ ਤੋਂ ਲੈਣੀ ਹੈ, ਜੇ ਤੁਸੀਂ ਤਨਖਾਹ ਖਾਤਿਆਂ ਦੇ ਵਿੱਚ ਪਾਉਣੀ ਆ ਤੇ ਮੈਨੂੰ ਰੁਪਈਆ ਪੈਂਤੀ ਹਜ਼ਾਰ ਦੇ ਦਿਓ। ਉਹਨਾਂ ਕੋਲੋਂ ਵਿਚਾਰਿਆਂ ਕੋਲ ਪੈਂਤੀ ਹਜ਼ਾਰ ਇਕੱਠਾ ਨਹੀਂ ਹੋਇਆ, ਤੀਹ ਹਜ਼ਾਰ ਉਹਨਾਂ ਪੰਜਾਂ ਛੇਆਂ ਜਾਣਿਆਂ ਨੇ ਇਕੱਠਾ ਕੀਤਾ, ਇਹਨਾਂ ਕੋਲ ਲੈ ਕੇ ਪਹੁੰਚੇ ਤੇ ਨਾਲ ਉਹ ਲੈ ਕੇ ਪਹੁੰਚ ਗਏ ਵਿਜੀਲੈਂਸ। ਬਹੁਤ ਵਾਰ ਅਸੀਂ ਦੇਖਦੇ ਹਾਂ ਕਿ ਅਫਸਰਾਂ ਦੇ ਵੀਡੀਓ ਬਣ ਜਾਂਦੇ ਆ, ਖਬਰ ਜਿਹੜੀ ਆ ਉਹ ਪ੍ਰਕਾਸ਼ਿਤ ਹੋ ਜਾਂਦੀ ਆ, ਛਾਇਆ ਹੋ ਜਾਂਦੀ ਆ, YouTube social media platforms ਦੇ ਉੱਤੇ ਇਹ ਵਾਇਰਲ ਵੀ ਹੋ ਜਾਂਦੇ ਆ, ਪਰ ਇਹਨਾਂ ਦੀ ਜਿਹੜੀ ਇਹ ਆਦਤ ਹੈ ਨਾ ਰਿਸ਼ਵਤ ਮੰਗਣ ਦੀ, ਇਹ ਜਾਂਦੀ ਨਹੀਂ ਆ। ਇਸੇ ਕਰਕੇ ਇਹਨਾਂ ਨੂੰ ਲੱਗਦਾ ਵੀ ਜੋ ਆਂਦਾ ਅੰਦਰ ਕਰੀ ਚੱਲੋ, ਕਰੀ ਚੱਲੋ, ਵੀ ਪਤਾ ਨਹੀਂ ਦੁਨੀਆ ਮੁੱਕ ਜਾਣੀ ਆ, ਪਤਾ ਨਹੀਂ ਇਹਨਾਂ ਨੇ ਪੈਸੇ ਖਾਣੇ ਆ, ਪੈਸਿਆਂ ਨਾਲ ਰੋਟੀ ਖਾਣੀ ਆ। ਰੋਟੀ ਜਿਹੜੀ ਆ ਉਹ ਤਾਂ ਹਰੇਕ ਬੰਦੇ ਨੇ ਖਾ ਹੀ ਲੈਣੀ ਆ, ਪੈਸੇ ਥੋੜੀ ਖਾਣੇ ਆ। ਪਰ ਕਿਉਂਕਿ ਇਹਨਾਂ ਨੂੰ ਲਾਲਚ ਇੰਨਾ ਪੈ ਚੁੱਕਾ, ਆਦਤਾਂ ਮਾੜੀਆਂ ਪੈ ਚੁੱਕੀਆਂ ਹੋਈਆਂ ਨੇ, ਇਸੇ ਦੇ ਚੱਲਦਿਆਂ ਇਹ ਜਿਹੜੀ ਆ ਇਹ ਰਿਸ਼ਵਤ ਦਾ ਗੋਰਖ ਧੰਦਾ ਇਹਨਾਂ ਨੇ ਹੁਣ ਹੌਲੀ-ਹੌਲੀ ਆਪਣੇ ਮਹਿਕਮਿਆਂ ਦੇ ਵਿੱਚ ਸ਼ੁਰੂ ਕਰ ਦਿੱਤਾ। ਪਰ ਚੰਗਾ ਕੀਤਾ ਉਹਨਾਂ ਪੰਚਾਇਤ ਅਫਸਰਾਂ ਨੇ ਜਿਨ੍ਹਾਂ ਨੇ ਵਿਜੀਲੈਂਸ ਤੱਕ ਪਹੁੰਚ ਕੀਤੀ, ਸ਼ਿਕਾਇਤ ਕੀਤੀ ਤੇ ਹੁਣ ਗੁਰਮੁਖ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਪਰਮਜੀਤ ਸਿੰਘ ਪੰਚਾਇਤ ਸੈਕਟਰੀ ਸਾਡੇ ਕੋਲ ਅੱਜ ਆਏ ਸੀਗੇ, ਵਿਜੀਲੈਂਸ ਬਿਊਰੋ ਰੇਂਜ ਲੁਧਿਆਣਾ। ਇਹਨਾਂ ਦਾ ਕਹਿਣਾ ਸੀਗਾ ਗੁਰਮੁਖ ਸਿੰਘ ਬੀਡੀਪੀਓ ਪੱਖੋਵਾਲ ਜਿਹੜੇ ਲੱਗੇ ਨੇ, ਇਹ ਉਹਨਾਂ ਦੀ ਤਨਖਾਹ ਜਿਹੜੀ ਰਿਲੀਜ਼ ਜਿਹੜੀ ਅਜੇ ਤੱਕ ਨਹੀਂ ਹੋਈ, ਉਹਨੂੰ ਰਿਲੀਜ਼ ਕਰਨ ਦੀ ਖਾਤਰ ਪੈਂਤੀ ਹਜ਼ਾਰ ਰੁਪਇਆ ਸਾਡੇ ਕੋਲ ਮੰਗ ਰਹੇ ਨੇ। ਉਹਨਾਂ ਨੇ ਦੱਸਿਆ ਵੀ ਨੌ ਚਾਰ ਤਰੀਕ ਨੂੰ ਅਸੀਂ ਉੱਥੇ ਗਏ ਸੀ ਸਾਰੇ, ਇਹ ਪੰਜ ਜਿਹੜੇ ਪੰਚਾਇਤ ਸੈਕਟਰੀ ਸਾਰੇ ਇਕੱਠੇ ਹੋ ਕੇ ਗਏ ਸੀ, ਸਾਰੇ ਤਨਖਾਹ ਰਹਿੰਦੀ ਸੀਗੀ ਤੇ ਬੀਡੀਪੀਓ ਨੇ ਇਹਨਾਂ ਨੂੰ ਸਾਫ਼ ਕਿਹਾ ਵੀ ਤਨਖਾਹ ਤੁਹਾਡੀ ਤਾਂ ਪੈਣੀ, ਪਹਿਲਾਂ ਪੈਂਤੀ ਹਜ਼ਾਰ ਰੁਪਇਆ ਦਿਓ। ਉਹ ਸਾਰੇ ਬੜੇ ਹੈਰਾਨ ਹੋਏ ਇਸ ਗੱਲ ਤੇ ਵੀ ਇਹ ਬੜੀ ਮਾੜੀ ਗੱਲ ਹੈ। ਉਹਨਾਂ ਨੇ ਕਿਹਾ ਜੀ ਇੱਦਾਂ ਤੁਸੀਂ ਨਾ ਕਰੋ। ਉਹ ਕਹਿੰਦਾ ਨਹੀਂ, ਮੈਂ ਤਾਂ ਇਹ ਲੈਣਾ ਹੀ ਲੈਣਾ। ਉਹਨਾਂ ਨੇ ਫਿਰ ਦਸ ਹਜ਼ਾਰ ਰੁਪਇਆ ਦੇਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਪਰਮਜੀਤ ਸਿੰਘ ਨੇ, ਵੀ ਚਲੋ ਸ਼ਾਇਦ ਸਾਡੀ ਇਹਨਾਂ ਨਾਲ ਕੰਮ ਹੋ ਜਾਵੇ। ਉਹ ਮਜਬੂਰੀ ਬਸ ਕਹਿੰਦੇ ਅਸੀਂ ਉਹ ਦਿੱਤਾ ਦਸ ਹਜ਼ਾਰ, ਪਰ ਉਹ ਦਸ ਹਜ਼ਾਰ ਉਹਨੇ ਨਹੀਂ ਲਿਆ। ਉਹ ਕਹਿੰਦਾ ਨਹੀਂ, ਮੈਂ ਤਾਂ ਪੈਂਤੀ ਹਜ਼ਾਰ ਹੀ ਲਊਂਗਾ। ਉਹਨੇ ਫਿਰ ਅੱਜ ਬਾਰਾਂ ਤਰੀਕ ਦਾ ਟਾਈਮ ਦਿੱਤਾ ਸੀ, ਬਾਰਾਂ ਤਰੀਕ ਨੂੰ ਪੈਂਤੀ ਹਜ਼ਾਰ ਰੁਪਏ ਲੈ ਕੇ ਆਓ ਤੇ ਫਿਰ ਤੁਹਾਡੀ ਮੈਂ ਤਨਖਾਹ ਰਿਲੀਜ਼ ਕਰਾਂਗਾ। ਇਹ ਫਿਰ ਅੱਜ ਪਰਮਜੀਤ ਸਿੰਘ ਜਿਹੜੇ ਪੰਚਾਇਤ ਸੈਕਟਰੀ ਆ, ਨਾਲ ਉਹਨਾਂ ਦੇ ਦੂਜੇ ਪੰਚਾਇਤ ਸੈਕਟਰੀ ਸੀ, ਉਹਨਾਂ ਦੇ ਨਾਲ ਸਮੇਤ ਆਏ ਨੇ ਔਰ ਇਹਨਾਂ ਨੇ ਦੱਸਿਆ ਵੀ ਅਸੀਂ ਸਾਰਿਆਂ ਨੇ ਫਿਰ ਛੇ ਛੇ ਹਜ਼ਾਰ ਰੁਪਇਆ ਇਕੱਠਾ ਕਰਕੇ ਤੀਹ ਹਜ਼ਾਰ ਰੁਪਇਆ ਅਸੀਂ ਅਰੇਂਜ ਕੀਤਾ। ਮੰਗਦਾ ਤਾਂ ਪੈਂਤੀ ਹਜ਼ਾਰ ਹੈ, ਤੀਹ ਹਜ਼ਾਰ ਰੁਪਏ ਅਸੀਂ ਅਰੇਂਜ ਕਰ ਲਿਆ। ਤੇ ਸਾਰੀ ਗੱਲ ਵੈਰੀਫਾਈ ਕਰਨ ਤੋਂ ਬਾਅਦ ਆਪਣੇ ਡੀਐਸਪੀ ਰੇਂਜ ਵਨ ਅਸ਼ਵਨੀ ਕੁਮਾਰ ਦੀ ਨਿਗਰਾਨੀ 'ਚ ਇੱਕ ਟਰੈਪ ਲੇ ਕੀਤਾ ਔਰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਬੀਡੀਪੀਓ ਗੁਰਮੁਖ ਸਿੰਘ ਨੂੰ ਪੱਖੋਵਾਲ ਦਫ਼ਤਰ ਤੋਂ ਤੀਹ ਹਜ਼ਾਰ ਰੁਪਇਆ ਲੈਂਦਿਆਂ ਨੂੰ ਪਰਮਜੀਤ ਸਿੰਘ ਪੰਚਾਇਤ ਸੈਕਟਰੀ ਪਾਸੋਂ ਰੰਗੇ ਹੱਥੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ। ਉਹ ਗੁਰਮੁਖ ਸਿੰਘ ਜਿਹੜਾ ਬੀਡੀਪੀਓ ਹੈ, ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ ਵਿੱਚ ਪੇਸ਼ ਕਰਾਂਗੇ। ਸੱਤ ਪੀਸੀ ਐਕਟ ਤਹਿਤ ਮੁਕੱਦਮਾ ਦਰਜ ਕਰਤਾ ਸੀ ਔਰ ਕੱਲ੍ਹ ਨੂੰ ਇਹਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ।
ਸਰ, ਬੀਡੀਪੀਓ ਦੇ ਖਿਲਾਫ ਕੋਈ ਹੋਰ ਵੀ ਕੰਪਲੇਂਟ ਜਾਂ ਕੋਈ ਮੁਕੱਦਮਾ ਦਰਜ ਹੈ ਜੀ?
ਹੋਰ ਅਜੇ ਇਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ, ਵੈਰੀਫਾਈ ਕੀਤਾ ਜਾ ਰਿਹਾ, ਹੋਰ ਵੀ ਕੋਈ ਇੱਦਾਂ ਦੀ ਕੋਈ ਸ਼ਿਕਾਇਤ ਹੈਗੀ ਕਿ ਨਹੀਂ ਹੈਗੀ। ਬਾਕੀ ਥੋਰੋਲੀ ਇਨਵੈਸਟੀਗੇਸ਼ਨ ਕਰਾਂਗੇ, ਜਿਵੇਂ ਇਨਵੈਸਟੀਗੇਸ਼ਨ ਦੀ ਕੋਈ ਗੱਲ ਸਾਹਮਣੇ ਆਈ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
Subscribe to One India channel and never miss an update.